ਇੱਥੇ ਦਰਿਆ ਦਾ ਵਿਸ਼ਾਲ ਰੂਪ ਆ, ਅਸਲੀ ਦਰਿਆ ਲੱਗਦਾ ਹੈ। ਇਹਨੂੰ ਦੇਖ ਕੇ ਇਹਦੇ ਉੱਤੇ ਮੋਹ ਵੀ ਆਉਂਦਾ, ਪਿਆਰ ਵੀ ਆਉਂਦਾ, ਇਹ ਤੋਂ ਖੌਫ ਵੀ ਆਉਂਦਾ। ਪਰ ਇੱਥੇ ਦੇ ਲੋਕ ਇਹ ਕਹਿੰਦੇ ਆ ਕਿ ਅਸੀਂ ਇਸ ਪਾਣੀ ਦੇ ਕੋਲੋਂ ਲੰਘਦਿਆਂ ਵੀ ਅਸੀਂ ਤਾਂ ਪਿਆਸੇ ਆ। ਸਾਡੇ ਕੋਲੋਂ ਭਾਵੇਂ ਦਰਿਆ ਲੰਘ ਰਿਹਾ, ਸਾਡੇ ਕੋਲੋਂ ਪਾਣੀ ਭਰ ਕੇ ਲੰਘ ਰਿਹਾ, ਪਰ ਸਾਨੂੰ ਫਾਇਦਾ ਨਹੀਂ ਹੋ ਰਿਹਾ।
ਪੰਜ ਦਰਿਆਵਾਂ ਦੀ ਧਰਤੀ, ਸਤਲੁਜ ਧਰਤੀ, ਪੰਜਾਬ ਕਹਿੰਦੇ ਸੀ ਪੰਜਾਬ। ਹੁਣ ਇਹ ਇੱਕ ਦਰਿਆ ਸਤਲੁਜ ਸਾਡੇ ਕੋਲ ਬਚਿਆ ਇਸ ਜ਼ਿਲ੍ਹੇ ਵਾਲਿਆਂ ਕੋਲ। ਇਹ ਪਾਣੀ ਪਤਾ ਕਿੱਥੇ ਜਾ ਰਿਹਾ? ਇੱਥੋਂ ਵੀ ਲੋਹੰਡ ਖੱਡ ਤੋਂ ਪਾਇਆ ਜਾਂਦਾ। ਉਧਰਲੇ ਪਾਸੇ ਜਿੱਧਰ ਗੁਰੂ ਘਰ ਦਿਖ ਰਿਹਾ, ਇਸ ਤੋਂ ਥੋੜ੍ਹਾ ਜਿਹਾ ਅੱਗੇ ਇੱਕ ਨਹਿਰ ਹੈ, ਭਾਖੜਾ ਫੀਡਰ ਨਹਿਰ ਕਹਿੰਦੇ ਆ। ਉਹ ਪਾਣੀ ਬੰਨ੍ਹ ਕੇ 70 ਸਾਲਾਂ ਤੋਂ ਰਾਜਸਥਾਨ, ਹਰਿਆਣਾ ਵਾਇਆ ਖਨੌਰੀ ਭੇਜ ਰਹੀ ਹੈ। ਇਹ ਦਰਿਆ ਵੈਸੇ ਅਸੀਂ ਕਹਿੰਦੇ ਆ ਸਤਲੁਜ ਦਰਿਆ ਹੈ, ਪਰ ਜੇ ਮੈਂ ਔਖੇ ਸ਼ਬਦਾਂ 'ਚ ਕਹਾਂ, ਮੈਨੂੰ ਕਹਿਣਾ ਨਹੀਂ ਚਾਹੀਦਾ, ਮੇਰੀ ਭਾਵਨਾ ਬਹੁਤ ਹੈ ਖਵਾਜੇ ਪ੍ਰਤੀ, ਇਹ ਵੇਸਟ ਵਾਸਤੇ ਰੱਖਿਆ ਵਾ ਉਹਨੇ ਸਾਨੂੰ। ਸਰਕਾਰਾਂ ਗੱਲਾਂ ਤਾਂ ਬਹੁਤ ਕਰਦੀਆਂ, ਕੱਸੀਆਂ ਤੱਕ ਪਾਣੀ ਜਾਂ ਹੋਰ ਹੈ। ਇੱਕ ਪ੍ਰਸਤਾਵਿਤ ਨਹਿਰ ਹੈ ਜਿਹਦਾ ਨਕਸ਼ਾ ਬਣ ਗਿਆ, ਲੋਕ ਚਾਹੁੰਦੇ ਹੈ। ਉਹ ਇੱਕ ਮੈਂ ਤੁਹਾਨੂੰ ਜਿੱਦਾਂ ਕਿਹਾ ਨਾ, 5-10 ਮੀਟਰ ਦਾ ਛੋਟਾ ਜਿਹਾ ਟੋਟਾ ਜੇ ਸਾਡੇ ਉੱਪਰਲੀ ਘਾਟ 'ਚੋਂ ਟਪਾ ਦਿੱਤਾ ਜਾਵੇ ਤਾਂ 137 ਪਿੰਡ ਸਾਡੇ, ਥੋੜ੍ਹੇ ਬਹੁਤ ਜਿਹੜੇ ਬੇਲਿਆਂ ਦੇ ਨੰਗਲ ਦੇ, 28 ਪਿੰਡ ਬੀਤ ਦੇ, ਪਲਾਨਿੰਗ ਨਾਲ ਜੇ ਪਾਈਪਿੰਗ ਪਾ ਕੇ ਉਹਨਾਂ ਨੂੰ ਵੀ ਪਾਣੀ ਦੇ ਦਈਏ ਤਾਂ ਸਾਰੀ ਜ਼ਿੰਦਗੀ ਜਿਹੜਾ ਇਹ ਕੰਮ ਕਰ ਜੂਗਾ। ਇਹਦਾ ਸੁਹੱਪਣ ਦੇਖੋ ਤਾਂ ਸਾਨੂੰ ਕਸ਼ਮੀਰ ਜਾਣ ਦੀ ਸ਼ਾਇਦ ਲੋੜ ਨਾ ਪਵੇ।
ਪਰ ਟੇਲਾਂ ਤੱਕ ਪਾਣੀ ਪਹੁੰਚਿਆ ਨਹੀਂ ਜੀ ਤੁਹਾਡੇ? ਟੇਲਾਂ ਤੱਕ ਪਹੁੰਚਾਉਣ ਦਾ ਤਾਂ ਵਾਅਦਾ ਕਰਤਾ।
ਦਰਿਆ ਦੇ ਵਿੱਚ ਤੁਸੀਂ ਇੱਥੇ ਦੇਖ ਲਓ ਪਾਣੀ ਕਿੰਨਾ ਹੈ। ਉਹ ਇੰਨੀ ਕੁ ਮਾਈਨਿੰਗ ਕਰਕੇ ਲੋਕਾਂ ਨੇ ਹੇਠਲੇ ਪਾਸੇ ਸਾਰਾ ਪਾਣੀ ਲਾਹ ਦਿੱਤਾ ਕਿ ਉੱਪਰ ਵਾਲੇ ਪਾਸੇ ਸੰਤ ਮਹਾਂਪੁਰਸ਼ ਵੀ ਕਹਿੰਦੇ ਥੱਕ ਗਏ, ਪਾਣੀ ਪਜਾ ਦਿਓ। ਸਰਕਾਰ ਤੋਂ ਪਾਣੀ ਨਹੀਂ ਪੁੱਜਿਆ। ਟੇਲਾਂ ਵਾਲੀ ਗੱਲ ਤਾਂ ਦੂਰ ਦੀ ਗੱਲ ਹੈ, ਇੱਥੇ ਕਿਸੇ ਹੋ ਸਕਦਾ 2-4 ਬੰਦਿਆਂ ਨੇ ਪੰਪ ਲਾ ਕੇ ਲਾਗਲੇ 2-4 ਕਿੱਲੇ ਜ਼ਰੂਰ ਸਿੰਜ ਲਏ ਹੋਣੇ। ਸਭ ਤੋਂ ਸੌਖਾ ਮੈਥਡ ਹੈ, ਜੇ ਇੱਥੋਂ ਪਾਈਪ ਪਾ ਕੇ ਨਾ ਸਰਕਾਰ ਮੰਨ ਲਓ ਨਾਲ ਲੱਗਦੇ 25-30 ਪਿੰਡਾਂ ਨੂੰ ਸਿੰਜ ਦੇਵੇ ਤਾਂ ਉੱਥੇ ਤੇ ਕੋਸ਼ਿਸ਼ ਸਾਰਥਕ ਨਜ਼ਰ ਆ ਜਾਣੀ ਵੀ ਯਾਰ ਇਹ ਵਾਕਈ ਕੁਛ ਕਰਨਾ ਚਾਹੁੰਦੇ ਆ। ਇੱਥੇ ਟਾਇਰ ਦਾ ਰੈਸਟੋਰੈਂਟ ਬਣ ਸਕਦਾ, ਜ਼ਮੀਨ ਮਲਕੀਤੀ ਆ ਬਹੁਤ ਸਾਰੀ, ਉਹਨਾਂ ਲੋਕਾਂ ਨੂੰ ਪੱਕੇ ਤੌਰ 'ਤੇ ਜ਼ਿੰਦਗੀ ਭਰ ਦੀਆਂ ਰੋਟੀਆਂ, ਸਰਕਾਰ ਨੂੰ ਟੂਰਿਜ਼ਮ, ਪੰਜਾਬ ਦੀ ਦਿੱਖ, ਸਾਨੂੰ ਨਹਿਰ ਦੇ ਕੇ ਸਾਡਾ ਇਲਾਕੇ ਨੂੰ ਪਾਣੀ।
ਪੰਜਾਬ ਦੀ ਧਰਤੀ ਅਜਿਹੀ ਧਰਤੀ ਹੈ ਜਿਹਦੀ ਦੁਨੀਆ ਦੇ ਨਕਸ਼ੇ ਦੇ ਉੱਤੇ ਅਲੱਗ ਹੀ ਪਹਿਚਾਣ ਹੈ, ਅੱਜ ਤੋਂ ਨਹੀਂ ਸਦੀਆਂ ਤੋਂ ਰਹੀ ਹੈ, ਕਿਉਂਕਿ ਇੱਥੇ ਕਦੇ ਸੱਤ ਨਦੀਆਂ ਵਗਦੀਆਂ ਸੀ, ਸੱਤ ਸਪਤ ਸਿੰਧੂ ਰਿਹਾ, ਫਿਰ ਪੰਜ ਪਾਣੀਆਂ ਕਰਕੇ ਪੰਜਾਬ ਹੋ ਗਿਆ। ਅੱਜ ਕੁਝ ਦਰਿਆ ਦੂਜੇ ਹਿੱਸੇ ਚਲੇ ਗਏ, ਪੰਜਾਬ ਦੇ ਵੀ ਅਰਥ ਜਿਹੜੇ ਹੈਗੇ ਆ ਹੁਣ ਉਹ ਬਦਲ ਚੁੱਕੇ ਆ। ਪਰ ਅੱਜ ਦੀ ਪੀੜ੍ਹੀ ਤਰਾਸਦੀ ਇਹ ਆ ਕਿ ਉਹਨੇ ਜਿੰਨੇ ਦਰਿਆ ਸਾਡੇ ਕੋਲ ਹੈਗੇ ਉਹ ਵੀ ਭਰ ਕੇ ਸ਼ਾਇਦ ਨਾ ਚੱਲਦੇ ਦੇਖੇ ਹੋਣ, ਕਿਉਂਕਿ ਇੱਥੋਂ ਜਦੋਂ ਇਹ ਰੋਪੜ ਕੋਲ ਚਲਾ ਗਿਆ ਤਾਂ ਦਰਿਆ ਦਾ ਪਾਣੀ ਫਿਰ ਨਹਿਰਾਂ ਵਿੱਚ ਵੰਡਿਆ ਜਾਂਦਾ। ਅੱਗੇ ਤਾਂ ਦਰਿਆ ਦੇ ਹਾਲਾਤ ਅਜਿਹੇ ਹੋ ਜਾਂਦੇ ਆ ਕਿ ਇਹਨਾਂ ਨੂੰ ਦੇਖ ਕੇ ਸ਼ਾਇਦ ਕੋਈ ਕਹਿ ਨਹੀਂ ਸਕਦਾ ਕਿ ਪੰਜਾਬ ਦਾ ਨਾਮ ਇਹਨਾਂ ਦਰਿਆਵਾਂ ਦੇ ਉੱਤੇ ਪਿਆ ਹੋਊਗਾ। ਪਰ ਮੈਂ ਜਿੱਥੇ ਖੜ੍ਹਾ ਇੱਥੇ ਤੁਹਾਨੂੰ ਤਸਵੀਰ ਦਿਖਾ ਦਿੰਦਾ। ਇੱਥੇ ਦਰਿਆ ਦਾ ਵਿਸ਼ਾਲ ਰੂਪ ਆ, ਅਸਲੀ ਦਰਿਆ ਲੱਗਦਾ ਹੈ। ਇਹਨੂੰ ਦੇਖ ਕੇ ਇਹਦੇ ਉੱਤੇ ਮੋਹ ਵੀ ਆਉਂਦਾ, ਪਿਆਰ ਵੀ ਆਉਂਦਾ, ਇਹ ਤੋਂ ਖੌਫ ਵੀ ਆਉਂਦਾ। ਕਿੰਨਾ ਜ਼ਿਆਦਾ ਜਿਹੜਾ ਪਾਣੀ ਇਸ ਸਮੇਂ ਇੱਥੇ ਚੱਲ ਰਿਹਾ, ਨੂਰਪੁਰ ਬੇਦੀ ਦੇ ਨੇੜੇ ਦੀਆਂ ਇਹ ਤਸਵੀਰਾਂ ਹੈ। ਪਰ ਇੱਥੇ ਦੇ ਲੋਕ ਇਹ ਕਹਿੰਦੇ ਆ ਕਿ ਅਸੀਂ ਇਸ ਪਾਣੀ ਦੇ ਕੋਲੋਂ ਲੰਘਦਿਆਂ ਵੀ ਅਸੀਂ ਤਾਂ ਪਿਆਸੇ ਹਾਂ। ਸਾਡੇ ਕੋਲੋਂ ਭਾਵੇਂ ਦਰਿਆ ਲੰਘ ਰਿਹਾ, ਸਾਡੇ ਕੋਲੋਂ ਪਾਣੀ ਭਰ ਕੇ ਲੰਘ ਰਿਹਾ, ਪਰ ਸਾਨੂੰ ਫਾਇਦਾ ਨਹੀਂ ਹੋ ਰਿਹਾ। ਹੋਰ ਸਟੇਟਾਂ ਇਹਦਾ ਜ਼ਰੂਰ ਫਾਇਦਾ ਲੈ ਰਹੀਆਂ। ਸੋ ਸਾਡੇ ਨਾਲ ਗੌਰਵ ਰਾਣਾ ਜੀ ਆ। ਕਿਵੇਂ ਦੇਖਦੇ ਹੋ ਜੀ, ਦਰਿਆ ਤੁਹਾਡੇ ਕੋਲੋਂ ਲੰਘ ਰਿਹਾ ਹੈ, ਤੁਹਾਨੂੰ ਇਹਦਾ ਕਿੰਨਾ ਕੁ ਫਾਇਦਾ ਹੈ? ਕੋਲੋਂ ਲੰਘ ਰਿਹਾ, ਪਿਆਸੇ ਹੋ ਜਾਂ ਤ੍ਰਿਪਤ ਹੋ ਪੂਰੇ?
ਸਭ ਤੋਂ ਪਹਿਲਾਂ ਮੈਂ Punjabi Lok Channel ਪੰਜਾਬ ਦੀ ਆਵਾਜ਼ ਦਾ, ਜਗਦੀਪ ਸਿੰਘ ਥਲੀ ਹਰਾਂ ਦਾ, ਸਤਨਾਮ ਸਿੰਘ ਹਰਾਂ ਦਾ, ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ, ਜਿਹੜੇ ਆਪਣੇ ਕਾਰਜ ਛੱਡ ਕੇ ਪੰਜਾਬ ਦੇ ਦੁੱਖ ਦਰਦ ਨੂੰ, ਪੰਜਾਬ ਦੀਆਂ ਲੋੜਾਂ ਨੂੰ ਦਿਖਾਉਣ ਲਈ ਅੱਗੇ ਆਏ ਨੇ। ਸੋ ਇਹ ਸਾਡੇ ਕੋਲੋਂ ਲੰਘ ਰਿਹਾ ਜੀ, ਇੱਥੋਂ 10 ਕਿਲੋਮੀਟਰ ਤੇ ਨੂਰਪੁਰ ਬੇਦੀ ਹੈ, ਜਿਹੜਾ 137 ਪਿੰਡਾਂ ਦਾ, ਜਿਹਨੂੰ ਕਹਿੰਦੇ ਆ ਹੈੱਡਕੁਆਟਰ ਕਹਿ ਲਈਏ, ਸੈਂਟਰ ਪੁਆਇੰਟ ਹੈ। ਸਾਡੇ ਤਰਾਸਦੀ ਇਹ ਹੈ ਕਿ 70 ਸਾਲ ਤੋਂ, ਦੇਖੋ, ਸਮੇਂ ਦੇ ਨਾਲ ਮੰਗ ਪੂਰੀ ਹੋਣੀ ਚਾਹੀਦੀ, ਕਦੀ ਲੋੜ ਨਹੀਂ ਹੁੰਦੀ, ਜਦੋਂ ਲੋੜ ਹੁੰਦੀ ਉਹ ਪੂਰੀ ਹੋਣੀ ਚਾਹੀਦੀ। ਪਹਿਲੇ ਆ ਪੁਲ ਤੇ ਝਾਤੀ ਵਜਾ ਦਿਓ। ਇਹ ਅਸੀਂ ਸਾਡੀ ਇੱਕ ਤਰਾਸਦੀ ਇੱਕ ਬਹੁਤ ਬੜੀ ਹਿਸਟਰੀ ਵੀ ਹੈ ਇਸ ਇਲਾਕੇ ਦੀ। ਇਹ ਪੁਲ ਸੰਤ ਬਾਬਾ ਅਜੀਤ ਸਿੰਘ ਹੁੰਦੇ ਸੀਗੇ, ਜਿਨ੍ਹਾਂ ਨੂੰ ਕਹਿੰਦੇ ਸੀਗੇ ਕਿ ਨਾ ਕਾਹੂ ਸੇ ਦੋਸਤੀ ਨਾ ਕਾਹੂ ਸੇ ਵੈਰ। ਇਹ ਪੁਲ ਉਹਨਾਂ ਨੇ, ਮੈਂ ਕਹਿੰਦਾ, ਸਾਡੇ ਇਲਾਕੇ ਨੂੰ ਜਿੱਦਾਂ ਕਹਿੰਦੇ ਨਾ ਜ਼ਿੰਦਗੀ ਦੇ ਦਿੱਤੀ। ਇਸ ਤੋਂ ਪਹਿਲਾਂ ਇੱਥੇ ਕਿਸ਼ਤੀ ਪੈਂਦੀ ਹੁੰਦੀ ਸੀਗੀ, ਜਿਹੜੀਆਂ ਤੁਸੀਂ ਉੱਧਰ ਮੰਡ ਦੇ ਇਲਾਕੇ 'ਚ ਜਾਂ ਦੇਖਦੇ ਆ ਬਾਰਡਰ ਏਰੀਆ ਦੇ ਵਿੱਚ, ਉਹ ਕਿਸ਼ਤੀਆਂ 'ਚੋਂ ਕੱਢਣ ਵਾਲੇ ਬਾਬਾ ਜੀ ਨੇ ਸਾਨੂੰ ਪੁਲ ਦੇ ਦਿੱਤਾ। ਪਰ ਜਿਹੜਾ ਪਾਣੀ ਹੈ, ਇਹ ਸਾਡੇ ਸਾਰੇ ਲੋਕ ਚਾਹੁੰਦੇ ਆ ਕਿ ਸਾਡੇ 137 ਪਿੰਡ ਹੈ, 67 ਪਿੰਡ ਉੱਪਰਲੇ ਨੇ, ਪੰਚਾਇਤਾਂ ਨੇ ਮਤੇ ਪਾਏ ਨੇ, ਉਹ ਚਾਹੁੰਦੇ ਆ ਕਿ ਇਹਦਾ ਦਾਇਰਾ ਦੇਖੋ ਤੁਸੀਂ ਕਿੰਨਾ ਹੈ ਦਰਿਆ ਦਾ, ਇਹਨੂੰ ਆਪਾਂ ਫੁੱਟਾਂ 'ਚ ਤਾਂ ਕਿਆ ਕਹੀਏ, ਮੀਟਰਾਂ 'ਚ ਕਹੀਏ ਤਾਂ ਘੱਟੋ ਘੱਟ 300-400 ਮੀਟਰ ਦਾ ਦਾਇਰਾ ਹੈ।
ਬੜਾ ਵਿਸ਼ਾਲ ਹੈ ਜੀ ਇਹ ਤਾਂ।
ਸਾਨੂੰ ਇਹ 'ਚੋਂ ਸਾਰਾ ਹੀ 5-7 ਮੀਟਰ ਦਾ ਇੱਕ ਸੂਆ ਚਾਹੀਦਾ, ਉਹਦੇ ਨਾਲ ਭਵਿੱਖ ਸਾਡਾ ਬਚਦਾ ਹੈ ਕਿਸਾਨੀ ਦਾ, ਸਾਡੇ ਇਲਾਕੇ ਦੇ ਪੀਣੇ ਦੇ ਪਾਣੀਆਂ ਦੇ ਪ੍ਰਬੰਧ ਹੁੰਦੇ ਹੈ। ਪਰ ਉਹਦੀ ਸਮੇਂ ਬੜੇ ਲੰਬੇ ਤੋਂ ਮੰਗ ਚੱਲ ਰਹੀ ਹੈ, ਸਰਕਾਰਾਂ ਆ ਰਹੀਆਂ ਜਾ ਰਹੀਆਂ। ਜੇ ਕੁਦਰਤ ਦੀ ਇਸ ਨਿਆਮਤ ਨੂੰ ਤੁਸੀਂ ਖੁਦ ਕਿਹਾ ਨਾ ਵੀ ਸਪਤ ਸਿੰਧੂ ਕਿਹਾ ਜਾਂਦਾ ਸੀਗਾ, ਫਿਰ ਪੰਜ ਦਰਿਆਵਾਂ ਦੀ ਧਰਤੀ, ਪੰਜ ਦਰਿਆਵਾਂ ਦੀ ਧਰਤੀ, ਸਤਲੁਜ ਧਰਤੀ, ਪੰਜਾਬ ਕਹਿੰਦੇ ਸੀ ਪੰਜਾਬ। ਹੁਣ ਇਹ ਇੱਕ ਦਰਿਆ ਸਤਲੁਜ ਸਾਡੇ ਕੋਲ ਬਚਿਆ ਇਸ ਜ਼ਿਲ੍ਹੇ ਵਾਲਿਆਂ ਕੋਲ। ਇਹ ਪਾਣੀ ਪਤਾ ਕਿੱਥੇ ਜਾ ਰਿਹਾ? ਇੱਥੋਂ ਵੀ ਲੋਹੰਡ ਖੱਡ ਤੋਂ ਪਾਇਆ ਜਾਂਦਾ, ਉਧਰਲੇ ਪਾਸੇ ਜਿਹੜਾ ਗੁਰੂ ਘਰ ਦਿਖ ਰਿਹਾ, ਇਸ ਤੋਂ ਥੋੜ੍ਹਾ ਜਿਹਾ ਅੱਗੇ ਇੱਕ ਨਹਿਰ ਹੈ, ਭਾਖੜਾ ਫੀਡਰ ਨਹਿਰ ਕਹਿੰਦੇ ਆ। ਉਹ ਪਾਣੀ ਬੰਨ੍ਹ ਕੇ 70 ਸਾਲਾਂ ਤੋਂ ਰਾਜਸਥਾਨ, ਹਰਿਆਣਾ ਵਾਇਆ ਖਨੌਰੀ ਭੇਜ ਰਹੀ ਹੈ। ਇਹ ਦਰਿਆ ਵੈਸੇ ਅਸੀਂ ਕਹਿੰਦੇ ਆ ਸਤਲੁਜ ਦਰਿਆ ਹੈ, ਪਰ ਜੇ ਮੈਂ ਔਖੇ ਸ਼ਬਦਾਂ 'ਚ ਕਹਾਂ, ਮੈਨੂੰ ਕਹਿਣਾ ਨਹੀਂ ਚਾਹੀਦਾ, ਮੇਰੀ ਭਾਵਨਾ ਬਹੁਤ ਹੈ ਖਵਾਜੇ ਪ੍ਰਤੀ, ਇਹ ਵੇਸਟ ਵਾਸਤੇ ਰੱਖਿਆ ਵਾ ਉਹਨੇ ਸਾਨੂੰ। ਹੁਣ ਇਹ ਲਬਾਲਬ ਭਰਿਆ ਜਾ ਰਿਹਾ, ਜੂਨ ਦਾ ਮਹੀਨਾ, ਬਰਫ਼ ਪਿਘਲਣ ਲੱਗ ਪਈ, ਸਿਆਲ ਨੂੰ ਇੱਥੇ ਚੰਦ ਲੀਟਰ ਪਾਣੀ ਹੁੰਦਾ। ਮੈਂ ਇਹ ਚਾਹੁੰਦਾ ਵੀ ਇਹ ਪਾਣੀ ਨੂੰ, ਹੁਣ ਝੋਨੇ ਦਾ ਸੀਜ਼ਨ ਹੈ ਜੀ, ਸਰਕਾਰਾਂ ਗੱਲਾਂ ਤਾਂ ਬਹੁਤ ਕਰਦੀਆਂ ਕੱਸੀਆਂ ਤੱਕ ਪਾਣੀ ਜਾਂ ਹੋਰ ਹੈ, ਇੱਕ ਪ੍ਰਸਤਾਵਿਤ ਨਹਿਰ ਹੈ ਜਿਹਦਾ ਨਕਸ਼ਾ ਬਣ ਗਿਆ, ਲੋਕ ਚਾਹੁੰਦੇ ਹੈ। ਉਹ ਇੱਕ ਮੈਂ ਤੁਹਾਨੂੰ ਜਿੱਦਾਂ ਕਿਹਾ ਨਾ 5-10 ਮੀਟਰ ਦਾ ਛੋਟਾ ਜਿਹਾ ਟੋਟਾ ਜੇ ਸਾਡੇ ਉੱਪਰਲੀ ਘਾਟ ਚੋਂ ਟਪਾ ਦਿੱਤਾ ਜਾਵੇ ਤਾਂ 137 ਪਿੰਡ ਸਾਡੇ, ਥੋੜ੍ਹੇ ਬਹੁਤ ਜਿਹੜੇ ਬੇਲਿਆਂ ਦੇ ਨੰਗਲ ਦੇ 28 ਪਿੰਡ ਬੀਤ ਦੇ ਪਲਾਨਿੰਗ ਨਾਲ ਜੇ ਪਾਈਪਿੰਗ ਪਾ ਕੇ ਉਹਨਾਂ ਨੂੰ ਵੀ ਪਾਣੀ ਦੇ ਦਈਏ ਤਾਂ ਸਾਰੀ ਜ਼ਿੰਦਗੀ ਜਿਹੜਾ ਇਹ ਕੰਮ ਕਰ ਜੂਗਾ, ਉਹ ਉਹਦਾ ਦੇਣਾ ਨਹੀਂ ਦੇ ਸਕਦੇ ਆ। ਇਹਦੀ ਬੜੀ ਭਾਰੀ ਹਿਸਟਰੀ ਹੈ। ਇੱਥੇ ਹੀਰ ਰਾਂਝਾ ਫਿਲਮ ਦੀ ਸ਼ੂਟਿੰਗ ਹੋ ਚੁੱਕੀ ਹੈ, ਰਾਜਕੁਮਾਰ ਜਿਸ ਜ਼ਮਾਨੇ ਦੇ ਵਿੱਚ, ਹੋਰ ਵੀ ਬਹੁਤ ਪੰਜਾਬੀ ਫਿਲਮਾਂ ਦੀ ਸ਼ੂਟਿੰਗ ਹੋਈ ਹੈ। ਕਲਾਕਾਰ ਵੀ ਆਏ, ਬੜੇ ਬੜੇ ਸਟਾਰ ਵੀ ਆਏ, ਪਰ ਇਹਨੂੰ ਸਮਝ ਨਹੀਂ ਪਾਏ। ਜਦ ਕਿ ਜੇ ਤੁਸੀਂ ਇਹਦਾ ਸੁਹੱਪਣ ਦੇਖੋ ਨਾ, ਫੇਰ ਕਹੂੰਗਾ ਮੈਂ ਇੱਕ ਵਾਰੀ ਕੈਮਰੇ ਦੀ ਨਜ਼ਰ ਨਾਲ ਦਿਖਾ ਦਿਓ, ਇਹਦਾ ਸੁਹੱਪਣ ਦੇਖੋ ਤਾਂ ਸਾਨੂੰ ਕਸ਼ਮੀਰ ਜਾਣ ਦੀ ਸ਼ਾਇਦ ਲੋੜ ਨਾ ਪਵੇ। ਜਿਹੜੇ ਸਰਕਾਰ ਕਹਿ ਰਹੀ ਹੈ ਨਾ ਭਈ ਅਸੀਂ ਇਹਨੂੰ ਟੂਰਿਜ਼ਮ ਦੇ ਤੌਰ ਤੇ ਵਿਕਸਿਤ ਕਰਾਂਗੇ ਪੰਜਾਬ ਨੂੰ, ਆਹ ਹੈ ਪੰਜਾਬ ਦਾ ਉਹ ਸਭ ਤੋਂ ਸੋਹਣਾ ਏਰੀਆ। ਆਹ ਸਿਖਰ ਦੁਪਹਿਰ ਦਾ ਸਮਾਂ ਹੈ, ਤੁਸੀਂ ਦੇਖ ਲਓ ਵੀ ਠੰਡ ਮਹਿਸੂਸ ਹੋ ਰਹੀ ਕਿ ਨਹੀਂ ਹੋ ਰਹੀ। ਇਹ ਇੱਥੇ ਸ਼ਿਕਾਰੇ ਲਾ ਦੇਵੇ ਸਰਕਾਰ ਐਜ਼ ਏ ਟੂਰਿਜ਼ਮ। ਇੱਕ ਤੁਹਾਨੂੰ ਮੈਂ ਹੋਰ ਦੱਸ ਦਵਾਂ, ਤੁਹਾਡੀ ਨੀਲੋ ਵਾਲੀ ਨਦੀ ਤੇ ਅੱਗੇ ਜਾ ਕੇ ਨੀਲੋ ਦੇ ਪੁਲ ਤੇ ਪਹਿਲਾਂ ਬਹੁਤ ਪੁਰਾਣੇ ਸਮੇਂ ਦੇ ਵਿੱਚ ਇੱਕ ਫਲੋਟਿੰਗ ਰੈਸਟੋਰੈਂਟ ਬਣਾਇਆ ਸੀਗਾ, ਤੈਰਦਾ ਹੋਇਆ ਰੈਸਟੋਰੈਂਟ। ਇੱਥੇ ਤੈਰਦਾ ਰੈਸਟੋਰੈਂਟ ਬਣ ਸਕਦਾ। ਜ਼ਮੀਨ ਮਲਕੀਤੀ ਆ ਬਹੁਤ ਸਾਰੀ, ਉਹਨਾਂ ਲੋਕਾਂ ਨੂੰ ਪੱਕੇ ਤੌਰ ਤੇ ਜ਼ਿੰਦਗੀ ਭਰ ਦੀਆਂ ਰੋਟੀਆਂ, ਸਰਕਾਰ ਨੂੰ ਟੂਰਿਜ਼ਮ, ਪੰਜਾਬ ਦੀ ਦਿੱਖ, ਸਾਨੂੰ ਨਹਿਰ ਦੇ ਕੇ ਸਾਡਾ ਇਲਾਕੇ ਨੂੰ ਪਾਣੀ। ਸੰਤ ਤਿਆਰ ਬੈਠੇ ਐ ਵੀ ਨਹਿਰ ਪੱਟ ਦਿੰਦੇ ਆ ਫ੍ਰੀ ਕਾਰ ਸੇਵਾ 'ਚ। ਕਰਨਾ ਕਿਹਨੇ ਹੈ?
ਪਰ ਟੇਲਾਂ ਤੱਕ ਪਾਣੀ ਪਹੁੰਚਿਆ ਨਹੀਂ ਜੀ ਤੁਹਾਡੇ? ਟੇਲਾਂ ਤੱਕ ਪਹੁੰਚਾਉਣ ਦਾ ਤਾਂ ਵਾਅਦਾ ਕਰਤਾ ਸਰਕਾਰ ਨੇ।
ਸਾਡੇ ਤਾਂ ਜੇ ਸੱਚ ਪੁੱਛੋ ਨਾ ਜੀ, ਇਹੀ ਸਤਲੁਜ ਜਾਂਦਾ ਏ। ਮੈਨੂੰ ਲੱਗਦਾ ਇਹਦਾ ਏਰੀਆ ਘੇਰਾ 32-33 ਕਿਲੋਮੀਟਰ ਹੈ ਟੋਟਲ, ਨੰਗਲ ਡੈਮ ਤੋਂ ਲੈ ਕੇ ਰੋਪੜ ਤੱਕ। ਪਰ ਪਰਸੋਂ ਚੌਥੇ ਤੁਸੀਂ ਦੇਖਿਆ ਹੋਣਾ ਖਵਾਜਾ ਪੀਰ ਦੇ ਮੰਦਿਰ ਦੀ ਸਥਾਪਨਾ ਹੋਈ। ਦਰਿਆ ਦੇ ਵਿੱਚ ਤੁਸੀਂ ਇੱਥੇ ਦੇਖ ਲਓ ਪਾਣੀ ਕਿੰਨਾ ਹੈ। ਉਹ ਇੰਨੀ ਕੁ ਮਾਈਨਿੰਗ ਕਰਕੇ ਲੋਕਾਂ ਨੇ ਹੇਠਲੇ ਪਾਸੇ ਸਾਰਾ ਪਾਣੀ ਲਾਹ ਦਿੱਤਾ ਕਿ ਉੱਪਰ ਵਾਲੇ ਪਾਸੇ ਸੰਤ ਮਹਾਂਪੁਰਸ਼ ਵੀ ਕਹਿੰਦੇ ਥੱਕ ਗਏ, ਪਾਣੀ ਪਜਾ ਦਿਓ। ਸਰਕਾਰ ਤੋਂ ਪਾਣੀ ਨਹੀਂ ਪੁੱਜਿਆ। ਟੇਲਾਂ ਵਾਲੀ ਗੱਲ ਤਾਂ ਦੂਰ ਦੀ ਗੱਲ ਹੈ। ਇੱਥੇ ਕਿਸੇ ਹੋ ਸਕਦਾ 2-4 ਬੰਦਿਆਂ ਨੇ ਪੰਪ ਲਾ ਕੇ ਲਾਗਲੇ 2-4 ਕਿੱਲੇ ਜ਼ਰੂਰ ਸਿੰਜਲੇ ਹੋਣੇ। ਸਭ ਤੋਂ ਸੌਖਾ ਮੈਥਡ ਹੈ, ਜੇ ਇੱਥੋਂ ਪਾਈਪ ਪਾ ਕੇ ਨਾ ਸਰਕਾਰ ਮੰਨ ਲਓ ਨਾਲ ਲੱਗਦੇ 25-30 ਪਿੰਡਾਂ ਨੂੰ ਸਿੰਜ ਦੇਵੇ ਤਾਂ ਉੱਥੇ ਤੇ ਕੋਸ਼ਿਸ਼ ਸਾਰਥਕ ਨਜ਼ਰ ਆ ਜਾਣੀ ਵੀ ਯਾਰ ਇਹ ਵਾਕਈ ਕੁਛ ਕਰਨਾ ਚਾਹੁੰਦੇ ਆ। ਅਸੀਂ ਇਹਨੂੰ ਯਾਨੀ ਕਿ ਪ੍ਰਤਾੜਿਤ ਨਹੀਂ ਕਰਨਾ ਚਾਹੁੰਦੇ ਗੌਰਮੈਂਟ ਨੂੰ, ਅਸੀਂ ਰਾਸਤਾ ਦਿਖਾ ਰਹੇ, ਮਾਰਗ ਦਿਖਾ ਰਹੇ। ਇਹ ਵੀ ਨਹੀਂ ਹੈ ਵੀ ਇੱਕ ਗੱਲ ਹੋਰ ਦੱਸੋ ਵੀ ਪਾਣੀ ਦਾ ਵਹਾਅ ਕਿੱਧਰ ਨੂੰ ਹੈ? ਰੂਪਨਗਰ ਵੱਲ ਨੂੰ ਹੈ ਨਾ। ਇਹ ਸਰਕਾਰਾਂ ਇਸ ਚੀਜ਼ ਤੋਂ ਨਹੀਂ ਬਚ ਸਕਦੀਆਂ ਵੀ ਫਿਜ਼ੀਬਿਲਟੀ ਟੈਸਟ ਜਾਂ ਫਲਾਨਾ ਜਿਨ੍ਹਾਂ ਨੇ ਕੰਮ ਕਰਨੇ ਹੁੰਦੇ। ਮੈਂ ਫੇਰ ਕਹਿੰਦਾ, ਅਸੀਂ ਸਾਡੇ ਇਲਾਕੇ ਨੇ ਕਦੀ ਸੋਚਿਆ ਨਹੀਂ ਹੋਣਾ ਵੀ ਆਹ ਪੁਲ ਬਣ ਜਾਣਾ, ਢੋਲਾਂ ਵਾਲਾ ਪੁਲ ਪੈਣਾ ਜੀ, 6-7 ਮਹੀਨੇ ਪੁਲ ਰਹਿਣਾ। ਉਸ ਤੋਂ ਬਾਅਦ ਆਹ ਦੇਖ ਲਓ, ਆਹ ਇੱਥੇ ਤੇ ਇੱਕ ਇੱਕ ਦਿੱਖ ਹੈ ਨਾ, ਇਹ ਪ੍ਰਵਾਸੀ ਲੋਕ ਹੈ। ਇਹ ਇਹਨਾਂ ਦਾ ਮੇਰੇ ਖਿਆਲ ਨਾਲ ਭਾਖੜਾ ਡੈਮ ਤੇ ਲਾਇਸੈਂਸ ਪਤਾ ਨਹੀਂ ਹੈ ਕਿ ਨਹੀਂ ਹੈ, ਉਹ ਅਗਲੀ ਗੱਲ ਹੈ। ਕੋਹਲੀ ਨੇ ਬੰਦੇ ਛੱਡੇ ਹੋਏ ਆ ਜਿਹੜੇ ਉਹਨਾਂ ਦਾ ਡੀਲਰਸ਼ਿਪ ਹੈ ਜਾਂ ਕੋਈ ਹੋਰ ਵੀ ਹੋ ਸਕਦਾ। ਇਹ ਮੱਛਲੀ ਦਾ ਕਾਰੋਬਾਰ ਕਰਦੇ ਆ। ਜੇ ਇੱਕ ਆਹ ਦੋ ਬੰਦੇ ਇੱਕ ਨਾਵ ਚਲਾ ਕੇ ਆਪਣਾ ਪੇਟ ਪਾਲ ਸਕਦੇ ਤਾਂ ਸਾਡੇ ਤਾਂ ਜ਼ਿਮੀਂਦਾਰਾਂ ਦੀ ਇੱਕ ਇੱਕ ਸ਼ਿਕਾਰਾ ਸਬਸਿਡੀਆਂ ਦਿੰਦੀਆਂ ਗੌਰਮੈਂਟਾਂ।
ਮੈਂ ਉਹ ਫਿਰ ਡੀਰੇਲ ਹੋ ਜਾਣਾ ਮਸਲਾ ਟੂਰਿਜ਼ਮ ਦੇ ਪੱਖੋਂ। ਜਿਹੜਾ ਤੁਸੀਂ ਦੂਜੀ ਕਹਿੰਦੇ ਆ, ਆਹ ਪੁਲ ਜਿਹੜੇ 70 ਸਾਲਾਂ 'ਚ ਸਾਨੂੰ ਮਿਲਿਆ, ਤਾਂ ਸਾਡੇ ਸਕੂਟਰਾਂ ਦੀਆਂ ਨੰਬਰ ਪਲੇਟਾਂ ਟੁੱਟਦੀਆਂ ਸੀ ਜਦ ਇਹ ਕਿਸ਼ਤੀ 'ਚ ਰੱਖਦੇ ਤੇ ਚੱਪੂ ਮਾਰਦੇ ਹੁੰਦੇ ਸੀਗੇ ਅਸੀਂ, ਮੈਂ ਵੀ ਉਹਨਾਂ 'ਚ ਸ਼ਾਮਲ ਹੈ। ਸਾਡੇ ਸਿਆਣਿਆਂ ਨੇ ਤਾਂ ਪਤਾ ਨਹੀਂ ਕਿੰਨੀ ਕੁ ਮਿਹਨਤ ਕੀਤੀ ਹੋਣੀ। ਉਹ ਚੀਜ਼ਾਂ ਨੂੰ ਜਦ ਇਹ ਪੁਲ ਬਣਾ ਕੇ ਉਭਾਰਿਆ ਜਾ ਸਕਦਾ ਤਾਂ ਕਿ ਨਹਿਰ ਔਖੀ ਨਹੀਂ ਹੈ। ਮੈਂ ਜਿਹੜੀ ਗੱਲ ਤੇ ਲਿਆਉਣਾ ਚਾਹੁੰਦਾ, ਮਾਫ ਕਰਨਾ ਡੀਰੇਲ ਹੋ ਗਿਆ ਸੀ ਮਸਲਾ, ਪਾਣੀ ਦਾ ਵਹਾਅ ਰੋਪੜ ਵੱਲ ਨੂੰ ਹੈ ਨਾ, ਪਰ ਰੋਪੜ ਹੈੱਡ ਤੇ ਤੁਸੀਂ ਜਾਓ, ਉਹ ਜਿੱਥੇ ਥੋੜ੍ਹੇ ਦਿਨ ਪਹਿਲਾਂ ਮੁੰਡਾ ਜਾ ਕੇ ਵਿੱਚ ਗਿਰ ਗਿਆ ਸਾਡੇ ਪਿੰਡਾਂ ਦਾ ਮੋਟਰਸਾਈਕਲ ਸਮੇਤ, ਜਿਹਨੂੰ ਇੱਕ ਆਪਣੇ ਸਾਬਕਾ ਜਿਹੜੇ CMO ਐਨ ਸ਼ਰਮਾ ਜੀ ਨੇ CRC ਦੇ ਕੇ ਜਿਹੜਾ ਬਚਾਇਆ, CRP ਕੀਤੀ ਉਹਦੀ, ਉੱਥੇ ਉਸ ਪੁਆਇੰਟ ਤੇ ਬਿਸਤ ਦੁਆਬ ਨਹਿਰ ਬਣਦੀ। ਜਿੱਦਾਂ ਇੱਕ ਪੰਜਾਬੀ ਦੀ ਪੁਰਾਣੀ ਕਹਾਵਤ ਹੈ ਜਾਂ ਹਿੰਦੀ ਦੀ ਕਹਾਵਤ ਕਹਿ ਲਈਏ, ਉਲਟੇ ਬਾਂਸ ਬਰੇਲੀ ਨੂੰ, ਉਹ ਬਿਸਤ ਦੁਆਬ ਨਹਿਰ ਉੱਥੋਂ ਪਾਣੀ ਘੁਮਾ ਕੇ ਬਲਾਚੌਰ ਦੇ ਬਾਹਰ-ਬਾਹਰ ਗੜ੍ਹ ਸ਼ੰਕਰ, ਗੜ੍ਹ ਸ਼ੰਕਰ ਤੋਂ ਅੰਮ੍ਰਿਤਸਰ, ਤਰਨ ਤਾਰਨ, ਉਹ ਸਾਰੇ ਪਾਕਿਸਤਾਨ ਬਾਰਡਰ ਦੇ ਉਰਲੇ ਪਿੰਡਾਂ ਤੱਕ ਉਹ ਪਾਣੀ ਪੁੱਠੇ ਪਾਸੇ ਨੂੰ ਘੁਮਾ ਕੇ ਉੱਪਰੋਂ ਘੁਮਾ ਦਿੱਤਾ, ਇਹ ਪਹਾੜੀਆਂ ਦੇ ਉੱਪਰੋਂ ਪਰਲੇ ਪਾਸਿਓਂ। ਜੇ ਥੋੜ੍ਹੀ ਜਿਹੀ ਕੋਸ਼ਿਸ਼ ਕਰ ਲੈਣਾ, ਇਹਦਾ ਭਾਖੜਾ ਡੈਮ ਤੋਂ, ਮਾਫ ਕਰਨਾ, ਨੰਗਲ ਰੇਲਵੇ ਸਟੇਸ਼ਨ ਡੈਮ ਤੋਂ ਜਿਹੜਾ ਇਹਦਾ ਸਾਡਾ ਲਾਸਟ ਪੁਆਇੰਟ ਹੈ ਧੀਮਾਨ ਦਾ, ਉਹ ਵੈਸੇ ਹੀ 55 ਹੈ ਔਰ ਇੱਕ ਰਿਪੋਰਟ 'ਚ 150 ਫੁੱਟ ਡਾਊਨ ਹੈ। ਥੋੜ੍ਹੀ ਜਿਹੀ ਕੋਸ਼ਿਸ਼ ਦੀ ਲੋੜ ਹੈ। ਪੰਜਾਬ ਦੇ ਪਾਣੀਆਂ ਦੇ ਰਾਖੇ ਫਲੈਕਸਾਂ ਉੱਤੇ ਨਹੀਂ ਹੋ ਸਕਦੇ, ਪੰਜਾਬ ਦੇ ਪਾਣੀ ਗੱਲਾਂ ਨਾਲ ਨਹੀਂ ਹੋ ਸਕਦੇ। ਮੁੱਢ ਪਰ ਅਸੀਂ ਥਿਆਏ ਬੈਠੇ ਹੈ, ਕਿਸਾਨ ਕਿਸਾਨੀ ਕਰਦੇ, ਜ਼ਿਮੀਂਦਾਰ ਕਿਸਾਨੀ ਕਰਦੇ। ਆਉਣ ਵਾਲਾ ਸਮਾਂ ਦੇਖੋ ਤੁਸੀਂ, ਅਸੀਂ ਕਹਿੰਦੇ ਸੀਗੇ, ਇੱਕ ਵਾਰ ਮੈਂ ਵੀ ਨਿਊਜ਼ ਨਸ਼ਰ ਕੀਤੀ ਸੀ ਜਦੋਂ ਮੈਂ ਪੱਤਰਕਾਰਤਾ ਦੇ ਯੁੱਗ 'ਚ ਸੀਗਾ, ਜਦੋਂ ਗਾਈਂ ਦਾ ਦੁੱਧ 10 ਰੁਪਏ ਵਿਕਦਾ ਸੀਗਾ ਤੇ ਪਾਣੀ ਕਿੰਲੇ ਦੀ ਬੋਤਲ ਉਸ ਵੇਲੇ ਵੀ 20 ਵਿਕਦੀ ਸੀਗੀ, ਤੇ ਕਿਸਾਨ ਜ਼ਿਮੀਂਦਾਰ ਇਕੱਠੇ ਹੋ ਗਿਆ। ਅੱਜ ਅਸੀਂ ਤੁਹਾਡੇ ਕੋਲ ਜਾ ਰਹੇ ਨਾ, ਤੁਸੀਂ ਪੰਜਾਬ ਦੀ ਆਵਾਜ਼ ਹੈ, ਮੇਰੇ ਕੋਲ ਵੀ ਆਏ ਸੀਗੇ, ਉਹ ਕਹਿੰਦੇ ਯਾਰ 10 ਰੁਪਏ ਲੀਟਰ ਦੁੱਧ ਵਿਕਦਾ ਯਾਰ ਰਾਣਾ, ਕੋਈ ਸਾਡੀ ਵੀ ਗੱਲ ਕਰ ਕਿਤੇ ਪਾਸੇ। ਤੇ ਮੈਂ ਕਿਹਾ ਜੀ ਕੋਈ ਚੱਕਰ ਨਹੀਂ, ਜ਼ਰੂਰ ਕਰਾਂਗੇ ਤੁਹਾਡੀ ਗੱਲ। ਤੇ ਬੈਠਾ ਬੈਠਾ ਮੈਂ ਹੁਣ ਜ਼ਿਮੀਂਦਾਰਾਂ ਦੇ ਵਿੱਚੋਂ ਗੱਲ ਨਿਕਲਦੀ, ਗੱਲ ਚੋਂ ਗੱਲ ਨਿਕਲਦੀ, ਸਵੇਰੇ ਆ ਕੇ ਫੇਰ ਬਹਿ ਗਏ ਬੰਦੇ ਉੱਥੇ। ਅੱਛਾ, ਮੈਂ ਦੁਕਾਨ ਵੀ ਕਰਦਾ ਛੋਟੀ ਮੋਟੀ, ਤੇ ਉੱਥੇ ਕੁਦਰਤੀ ਕੋਈ ਗਾਹਕ ਆਇਆ, ਕਹਿੰਦਾ ਪਾਣੀ ਦੀ ਬੋਤਲ ਦੇ ਦਿਓ। ਮੁੰਡਾ ਕਹਿੰਦਾ, ਮੁੰਡਾ ਅੱਗੇ ਕੰਮ ਕਰਦਾ ਸੀ ਕਾਊਂਟਰ 'ਤੇ, ਕਹਿੰਦਾ ਕਿੰਨੇ ਪੈਸੇ? ਕਹਿੰਦਾ 20 ਰੁਪਏ। ਉਹ ਮੈਂ ਕਿਹਾ ਯਾਰ 8 ਰੁਪਏ ਦੀ ਆਂਦੀ, 10 ਲੈ ਲੈ, ਉਸ ਜ਼ਮਾਨੇ ਸਸਤੀ ਸੀਗੀ। ਉਹ ਕਹਿੰਦਾ ਚੱਲ ਯਾਰ 20 ਲੈ ਲੈ, ਹੋਰ ਤੇਰੇ ਕੋਲ ਕਿਹੜਾ ਕੋਈ ਕੰਮ ਹੈ। ਤੇ ਉਹ ਨਾਲ ਬੈਠਾ ਜ਼ਿਮੀਂਦਾਰ ਬੋਲ ਪਿਆ, ਕਹਿੰਦਾ ਦੇਖ ਲੈ ਰਾਣਾ, ਲੋਕਾਂ ਦਾ ਨਹੀਂ ਦੁੱਧ ਵਿਕਦਾ, ਆਹ ਕੰਪਨੀ ਵਾਲਿਆਂ ਦਾ ਤੇਰਾ ਜੈਪੁਰੇ ਵਿਕਦਾ ਪਾਣੀ। ਉਹ ਚੀਜ਼ ਹੱਲ ਹੋਣੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਪਾਣੀ ਹੁਣੇ ਫੋਰਸਾਂ ਲੱਗਣ ਲੱਗ ਪਈਆਂ, ਹੁਣੇ ਸੈਂਟਰ ਆਪਣੇ ਕੋਲ ਅਧਿਕਾਰ ਕਾਨੂੰਨ ਪੱਕੇ ਰੱਖਣ ਲੱਗ ਪਈਆਂ। ਹਜੇ ਵੀ ਵਕਤ ਹੈਗਾ, ਜੇ ਸਰਕਾਰ ਸਹੀ ਮਾਇਨੇ 'ਚ ਟੇਲਾਂ ਵਾਲੀ ਗੱਲ ਕਰਦੀ ਨਾ, ਟੇਲਾਂ ਵਾਲੀ ਗੱਲ ਦੇਖੋ, ਮੈਂ ਨਹੀਂ ਕਹਿੰਦਾ ਹੋ ਸਕਦਾ ਕੁਛ ਟੇਲਾਂ ਹੀ ਨਹੀਂ ਬਣਾਈਆਂ ਹੁਣ ਕੁਛ ਇਲਾਕੇ 'ਚ, ਪਰ ਵੈਸੇ ਬੇਸਿਕਲੀ ਮੈਂ ਵੀ ਪੰਜਾਬ ਘੁੰਮਦਾ ਏ, ਇਹਨਾਂ ਨੇ ਪੁਰਾਣੇ ਸੂਹਿਆਂ ਦੀ ਰਿਪੇਅਰ ਕਰ ਲਈਏ ਜਾਂ ਉਹਨਾਂ ਦੀ ਕਹਿ ਲਈਏ ਛਾਂਟ ਛਟਾਈ ਕਰਕੇ ਉਹਨਾਂ 'ਚ ਪਾਣੀ ਪਾਉਣ ਦੇ ਪ੍ਰੋਵੀਜ਼ਨ ਕੋਸ਼ਿਸ਼ਾਂ ਕੀਤੀਆਂ, ਚੰਗੀ ਗੱਲ ਹੈ। ਸਾਡੇ ਮੁੱਢ ਨੂੰ ਜੇ ਪਾਣੀ ਮਿਲੂਗਾ, ਦਰਿਆ ਕਿਨਾਰੇ ਸੁੱਕੇ ਜਿਹੜੇ ਪਿਆਸੇ ਲੋਕ ਹੈ, ਥਿਆਏ ਲੋਕ ਹੈ, ਤਾਂ ਇਹਨਾਂ ਨੂੰ ਅਸੀਸਾਂ ਦੇਣਗੇ। ਫਿਲਹਾਲ ਪੰਜਾਬ ਦੇ ਪਾਣੀਆਂ ਦੀ ਲੜਾਈ ਲੜ ਰਹੇ ਹੈ, ਇਹਨੂੰ ਗੰਧਲਾ ਹੋਣ ਤੋਂ ਬਚਾਉਣ ਦੀ ਲੜ ਰਹੇ ਹੈ। ਇਹ ਲੜਾਈ ਮੇਰੇ ਇਕੱਲੇ ਦੀ ਨਹੀਂ ਹੈ, ਤੁਹਾਡੀ ਹੈ, ਔਰ ਸਮਾਂ ਆਊਗਾ, ਇੱਕ ਇਤਿਹਾਸ ਬਣੂਗਾ ਔਰ ਤੁਸੀਂ ਵੀ ਉਹਦੇ ਗਵਾਹ ਬਣੋਗੇ।
ਸੋ ਬਿਲਕੁਲ ਪਾਣੀ ਵਗ ਰਿਹਾ ਹੈ, ਪਾਣੀਆਂ ਕਰਕੇ ਸਾਡਾ ਪੰਜਾਬ ਜਾਣਿਆ ਜਾਂਦਾ ਤੇ ਉਹਨਾਂ ਦੇ ਵਿੱਚ ਇੱਕ ਦਰਿਆ ਸਤਲੁਜ ਜਿਹੜਾ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ। ਪਰ ਇਸ ਭਰ ਕੇ ਜਾਂਦੇ ਦਰਿਆ ਦੇ ਬਾਵਜੂਦ ਵੀ ਇਸ ਪਾਸੇ ਜੋ ਨੂਰਪੁਰ ਬੇਦੀ, ਬੈਂਸਾਂ ਜਾਂ ਹੋਰ 135 37 ਜੋ ਪਿੰਡ, ਜਿਸ ਤਰ੍ਹਾਂ ਗੌਰਵ ਰਾਣਾ ਜੀ ਨੇ ਦੱਸਿਆ ਕਿ ਉਹ ਇਸ ਪਾਣੀ ਤੋਂ ਵਾਂਝੇ ਆ ਤੇ ਉਹ ਉਡੀਕ ਰਹੇ ਆ, ਉਹ ਸਿੰਚਾਈ ਲਈ ਉਡੀਕ ਰਹੇ ਆ। ਤੇ ਤੁਸੀਂ ਦੇਖ ਰਹੇ ਹੋ ਕਿ ਇਹ ਸਪੌਟ ਜਿਹੜਾ ਹੈਗਾ ਟੂਰਿਜ਼ਮ ਲਈ ਵੀ ਇੱਕ ਵਧੀਆ ਸਪੌਟ ਬਣ ਸਕਦਾ ਹੈ, ਸਰਕਾਰ ਦੇ ਲਈ ਉਹ ਵੀ ਫਾਇਦਾ ਹੋ ਸਕਦਾ ਹੈ ਤੇ ਇਸ ਨੂੰ ਉਸ ਤਰ੍ਹਾਂ ਵੀ ਡਿਵੈਲਪ ਕੀਤਾ ਜਾ ਸਕਦਾ। ਪਰ ਇਹ ਅਣਗੌਲਿਆ ਕੀਤਾ ਗਿਆ, ਸਰਕਾਰਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ ਤੇ ਲੋਕ ਜਿਹੜੇ ਹੈਗੇ ਆ ਪਾਣੀ ਦੇ ਭਰ ਕੇ ਲੰਘਦੇ ਦਰਿਆ ਦੇ ਬਾਵਜੂਦ ਵੀ ਇੱਥੋਂ ਪਿਆਸੇ ਬੈਠੇ ਆ। ਸੋ ਇਹ ਉਹਨਾਂ ਦੀ ਜਿਹੜੀ ਤਰਾਸਦੀ ਹੈ ਤੇ ਉਹ ਆਪਣਾ ਜਿਹੜਾ ਸਵਾਲ ਹੈ ਸਰਕਾਰਾਂ ਤੱਕ ਰੱਖ ਰਹੇ ਆ। ਗੌਰਵ ਰਾਣਾ ਜੀ ਨੇ ਆਪਣਾ ਸਵਾਲ, ਉਹਨਾਂ ਲੋਕਾਂ ਦਾ ਸਵਾਲ ਆਪਣੇ ਥਰੂ ਰੱਖਿਆ, ਪਰ ਕੀ ਇਸ ਦੇ ਉੱਤੇ ਕਿਸੇ ਦਾ ਧਿਆਨ ਕਦੀ ਜਾਊਗਾ ਜਾਂ ਫਿਰ ਪਾਣੀ ਦੇ ਕੰਢੇ ਬੈਠੇ ਲੋਕ ਪਾਣੀ ਨੂੰ ਤਰਸਦੇ ਰਹਿਣਗੇ? ਇਹ ਤਰਾਸਦੀ ਜੋ ਸਦੀਆਂ ਤੋਂ ਚੱਲਦੀ ਆ ਰਹੀ ਹੈ, ਪਹਿਲੀਆਂ ਸਰਕਾਰਾਂ ਨੇ ਵੀ ਅਣਗੌਲਿਆ ਕੀਤੀ, ਅੱਗੇ ਵੀ ਅਣਗੌਲਿਆ ਹੀ ਹੁੰਦੀ ਰਹੂਗੀ। ਇਹ ਸਵਾਲ ਦਾ ਜਵਾਬ ਕਦੋਂ ਮਿਲੂਗਾ, ਇਹ ਅਜੇ ਵੀ ਬਹੁਤ ਸਾਰੇ ਲੋਕ ਲੱਭ ਰਹੇ ਆ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, Punjabi lok channel.